ਨਵਾਂ ਸਾਲ ਆਉਣ ਵਾਲਾ ਹੈ ਤੇ ਨਵੇਂ ਸਾਲ 'ਤੇ ਮੈਂ ਜੋ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਕਲਚਰ ਚੀਜ਼ਾਂ ਚੱਲ ਰਹੀਆਂ, ਖਾਸ ਕਰਕੇ ਪੰਜਾਬ ਦੇ ਵਿੱਚ ਤੇ ਬਾਹਰ ਯੰਗ ਯੂਥ ਦੇ ਵਿੱਚ, ਉਹਦੇ 'ਤੇ ਗੱਲ ਕਰਨੀ ਚਾਹੁੰਦਾ। ਜੇ ਮੋਟਾ ਮੋਟਾ ਕਹਿ ਲਈਏ ਵੀ ਆਪਣੇ ਦਿਮਾਗ 'ਚ ਗਾਣਿਆਂ ਨੇ ਤੇ ਹੋਰ ਚੀਜ਼ਾਂ ਨੇ ਫੁਕਰਬਾਜੀ ਭਰਤੀ ਆ, ਤੇ ਫੁਕਰਬਾਜੀ ਇੱਕ ਉਮਰ ਤੱਕ ਤਾਂ ਹਰੇਕ 'ਚ ਆਉਂਦੀ ਆ, ਪਰ ਜੇ ਉਹ ਚੱਲਦੀ ਰਹੇ ਤਾਂ ਫਿਰ ਉਹ ਘਰ ਬਰਬਾਦ ਕਰਨ ਵਾਲਾ ਕੰਮ ਹੋ ਜਾਂਦਾ। ਇਹ ਵੀਡੀਓ ਸਪਾਂਸਰ ਹੈ ਜੀ ਟੈਪ ਟੈਪ ਸੈਂਡ ਤੋਂ। ਜੇ ਤੁਸੀਂ ਇੰਡੀਆ ਪੈਸੇ ਭੇਜਦੇ ਹੋ, ACH code ਲਾ ਲਿਓ ਤਾਂ ਤੁਹਾਨੂੰ ਕੈਨੇਡਾ, ਅਮਰੀਕਾ ਦੇ 100 ਦੇ 120, ਆਸਟ੍ਰੇਲੀਆ ਦੇ 100 ਦੇ 130, ਇੰਗਲੈਂਡ ਤੇ ਯੂਰਪ ਦੇ ਵਿੱਚ 100 ਦੇ 110 ਮਿਲਣਗੇ ਜੇ ਪਹਿਲੀ ਵਾਰੀ ਪੈਸੇ ਭੇਜ ਰਹੇ ਹੋ। ਇਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਦਾ ਜੇ ਬੈਨੀਫਿਟ ਲਓਗੇ ਤਾਂ ਤੁਸੀਂ ਹੋਰਾਂ ਨੂੰ ਵੀ ਬੈਨੀਫਿਟ ਦੇ ਸਕਦੇ ਹੋ ਤੇ ਨਾਲ ਨਾਲ ਤੁਹਾਨੂੰ ਵੀ ਬੈਨੀਫਿਟ ਮਿਲੂਗਾ, ਜਿਵੇਂ ਮੈਨੂੰ ਮਿਲ ਰਿਹਾ। ਵਾਪਸ ਆਉਂਦੇ ਹਾਂ ਆਪਾਂ ਵੀਡੀਓ ਤੇ। ਮੈਂ ਕੁਝ ਲਿਸਟ ਬਣਾਈ ਹੈ ਅੱਜ ਜਿਹੜੀਆਂ ਬਹੁਤ ਓਵਰਰੇਟਡ ਚੀਜ਼ਾਂ ਨੇ ਤੇ ਆਪਾਂ ਅਕਸਰ ਉਹਨਾਂ 'ਚ ਫਸਦੇ ਹਾਂ। ਸਭ ਤੋਂ ਪਹਿਲੀ ਚੀਜ਼ ਹੈ ਜਿਹੜੀ, ਉਹ ਹੈਗੀ ਆ ਬੈਲਟ। ਹੁਣ ਗੁੱਚੀ ਦੀ ਬੈਲਟ 40-50 ਹਜ਼ਾਰ ਦੀ ਆਉਂਦੀ ਆ। ਨਾਰਮਲ ਬੈਲਟ ਆ ਜਿਹੜੀ ਇੰਡੀਆ ਚਲੋ ਵੀ 500-700 ਦੀ ਆ ਜਾਊਗੀ, ਇੱਥੇ ਚਲੋ 2000 ਦੀ ਆ ਜਾਊਗੀ। ਦੋਨਾਂ ਦਾ ਕੰਮ ਇੱਕ ਹੀ ਹੈ ਵੀ ਤੁਹਾਡੀ ਪੈਂਟ ਨਾ ਢਲਕੇ। ਇੰਨੇ ਕੰਮ ਵਾਸਤੇ ਪੈਂਟ ਨਾ ਢਲਕਣ ਖਾਤਰ ਜੇ ਆਪਾਂ 50-60 ਹਜ਼ਾਰ ਰੁਪਈਆ ਲਾ ਰਹੇ ਹਾਂ ਸਿਰਫ ਉਹ ਮੂਹਰਲਾ ਬੱਕਲ ਦਿਖਾਉਣ ਨੂੰ, ਤਾਂ ਇੱਕ ਪਹਿਲੀ ਵੱਡੀ ਗਲਤੀ ਆ। ਜੇ ਤੁਸੀਂ ਇਹ ਚੀਜ਼ ਕਰੋਗੇ ਤਾਂ ਤੁਸੀਂ ਆਪਣੇ ਆਪ ਨੂੰ ਆਲਰੇਡੀ ਪਿੱਛੇ ਖਿੱਚ ਰਹੇ ਹੋ ਜ਼ਿੰਦਗੀ ਦੇ ਵਿੱਚ। ਦੂਜੀ ਚੀਜ਼, ਇਹ ਵੀ ਨੈਕਸਟ ਲੈਵਲ ਦੀ ਫੁਕਰਬਾਜ਼ੀ ਹੈ ਵੀ ਟੀਵੀ ਤੇ ਗਾਣਿਆਂ ਦੇ ਵਿੱਚ ਅਕਸਰ ਵੀ ਜੱਟ ਕੋਲ ਤਾਂ ਟਾਈਮ ਹੀ ਹੈ ਨਹੀਂ, ਜੱਟ ਕੋਲ ਤਾਂ ਟਾਈਮ ਹੀ ਹੈ ਨਹੀਂ। ਤੇ ਉਹ ਕਰਦਾ ਕੀ ਆ? ਇੱਥੇ ਬਹਿ ਗਿਆ, ਉੱਥੇ ਬਹਿ ਗਿਆ, ਬਿਜ਼ੀ ਵਿਦਆਊਟ ਵਰਕ। ਸਾਡੇ ਹੋਸਟਲ ਦੇ ਵਿੱਚ ਇੱਕ ਮੁੰਡਾ ਹੁੰਦਾ ਸੀ, ਸਾਡੇ ਕਲਾਸਮੇਟ ਸੀ, ਉਹਦਾ ਨਾਂ ਨਹੀਂ ਲੈਣਾ, ਮੇਰੇ ਨਾਲ ਦੇ ਨੂੰ ਪਤਾ ਲੱਗ ਜਾਊਗਾ। ਉਹਨੇ ਕੀ ਕਰਨਾ, ਸਾਡੇ 11-12 ਕਮਰੇ ਸੀ, ਉਹਨੇ ਪਹਿਲੇ ਕਮਰੇ ਜਾਣਾ, ਉੱਥੇ ਜਾ ਕੇ ਪੁੱਛਣਾ, ਔਰ ਭਾਈ ਸਾਹਿਬ ਕਿਆ ਹਾਲ ਹੈ, ਕਿਆ ਚੱਲ ਰਿਹਾ ਹੈ, ਫਲਾਨਾ ਧਮਕਾ, ਗੱਲਾਂ ਬਾਤਾਂ ਕਰਨੀਆਂ ਬਹੁਤ ਪਿਆਰ ਨਾਲ, ਚੰਗਾ ਬੀਬਾ ਬੰਦਾ ਸੀ। ਫਿਰ ਉਹਨੇ ਅਗਲੇ ਕਮਰੇ 'ਚ ਵਗ ਜਾਣਾ। ਐਂ ਹੀ ਕਰਦੇ ਕਰਦੇ ਉਹਦੀ ਸਾਰੀ ਦਿਹਾੜੀ ਲੰਘ ਜਾਂਦੀ ਸੀ, ਪਰ ਉਹ ਕਦੇ ਵੀ ਪੇਪਰਾਂ ਦੇ ਵਿੱਚ ਵਧੀਆ ਪਰਫਾਰਮ ਨਹੀਂ ਕਰ ਸਕਿਆ ਸੀ। ਕਿਉਂ? ਕਿਉਂਕਿ ਬਹੁਤਾ ਟਾਈਮ ਉਹ ਉਹ ਟਾਸਕ 'ਤੇ ਲਾਈ ਜਾਂਦਾ ਸੀ, ਉਹ 'ਚ ਬਿਜ਼ੀ ਹੋਈ ਜਾਂਦਾ ਸੀ ਜਿਹਦੇ ਨਾਲ ਐਕਚੁਅਲੀ ਉਹਨੂੰ ਆਊਟਕਮ ਮਿਲਣੀ ਨਹੀਂ ਸੀ। ਤੀਜੀ ਚੀਜ਼ ਜਿਹੜੀ ਪੰਜਾਬੀਆਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਹੈ, ਕੈਨੇਡਾ ਖਾਸ ਕਰ ਜਦੋਂ ਮੈਂ ਗਿਆ, ਵੱਡੀਆਂ ਲਗਜ਼ਰੀ ਗੱਡੀਆਂ। ਪਹਿਲਾਂ ਪਹਿਲਾਂ ਤਾਂ ਹੁੰਦੀ ਆ ਬੱਲੇ ਬੱਲੇ, ਫਿਰ ਆਉਂਦੀ ਆ ਖਾਸੀ ਸਾਰੀ ਬਾਈ ਮੰਥਲੀ, ਫਿਰ ਨਿਕਲਦੀਆਂ ਨੇ ਚੀਕਾਂ, ਫਿਰ ਉਹ ਤੋਂ ਬਾਅਦ ਹੁੰਦਾ ਯਾਰ ਕਿੱਥੇ ਫਸ ਗਈ। ਉਹਦੇ ਨਾਲੋਂ ਤੁਸੀਂ ਇੱਕ ਸਾਦੀ ਰਿਲਾਇਬਲ ਗੱਡੀ ਲਓ, ਪਰ ਇਹੀ ਪੈਸੇ ਤੁਸੀਂ ਕਿਸੇ ਇਨਵੈਸਟਮੈਂਟ ਫੰਡ ਦੇ ਵਿੱਚ ਪਾਓ, ਕਿਉਂਕਿ ਤੁਸੀਂ ਲੋਨ 'ਤੇ ਜਾਂ ਕਿਸ਼ਤਾਂ 'ਤੇ ਤਾਂ ਗੱਡੀ ਲਈ ਹੋਈ ਆ, ਤਾਂ ਅਗਲੇ ਸਾਲ 2026 ਨੂੰ ਤੁਸੀਂ ਬਿਹਤਰ ਬਣਾ ਸਕਦੇ ਹੋ। ਸੈਲੀਬ੍ਰਿਟੀ ਓਪੀਨੀਅਨ, ਸੈਲੀਬ੍ਰਿਟੀ ਓਪੀਨੀਅਨ ਤਾਂ ਬਸ ਗੱਲਾਂ ਹੀ ਛੱਡ ਦਿਓ ਵੀ ਫਲਾਨਾ ਗਾਉਣ ਵਾਲਾ ਐਂ ਕਰਦਾ, ਅਸੀਂ ਵੀ ਐਂ ਕਰਾਂਗੇ, ਧਮਕਾ ਗਾਉਣ ਵਾਲਾ ਐਂ ਕਰਦਾ, ਅਸੀਂ ਵੀ ਐਂ ਕਰਾਂਗੇ, ਫਲਾਨਾ ਬੰਦਾ ਐਂ ਕਰਦਾ, ਅਸੀਂ ਵੀ ਐਂ ਕਰਾਂਗੇ। ਉਹ ਗਾਣਿਆਂ ਤੋਂ ਕਾਪੀ ਕਰਕੇ, ਹੇਅਰ ਸਟਾਈਲਾਂ ਤੋਂ, ਪੈਂਟਾਂ ਖੁੱਲ੍ਹੀਆਂ ਤੋਂ ਲੈ ਕੇ ਕੀ ਨਹੀਂ ਕਰ ਰਹੇ ਆਪਣੇ ਜਵਾਕ। ਇਹ ਸਭ ਤੋਂ ਪੁਆਇੰਟਲੈਸ ਚੀਜ਼ ਆ ਤੁਹਾਡੇ ਲਈ, ਕਿਉਂਕਿ ਤੁਹਾਨੂੰ ਇਹ ਦੇਖਣਾ ਚਾਹੀਦਾ ਮੇਰੀ ਆਇਡੈਂਟੀਟੀ ਕੀ ਹੈ, ਮੇਰੀ ਆਪਦੀ ਪਹਿਚਾਣ ਕੀ ਹੈ, ਮੈਂ 2026 ਦੇ ਐਂਡ ਤੱਕ ਮੇਰੀ ਪਹਿਚਾਣ ਕੀ ਬਣ ਜੇ, ਅੱਜ ਨਾਲੋਂ ਸਾਲ ਦੇ ਵਿੱਚ ਮੈਂ ਆਪਦੀ ਪਹਿਚਾਣ ਬਦਲਣੀ ਕਿਵੇਂ ਆ, ਉਹ 'ਤੇ ਤੁਹਾਨੂੰ ਕੰਮ ਕਰਨਾ ਚਾਹੀਦਾ। ਸੋਸ਼ਲ ਮੀਡੀਆ ਪਾਪੂਲੈਰਿਟੀ ਵੀ ਤੇਰੇ ਬਾਈ ਦੇ ਵਿਊ ਇੰਨੇ ਆ ਗਏ, ਤੇਰੇ ਬਾਈ ਦੇ ਵਿਊ ਵਾਲਾ ਬੰਦਾ ਜਿੱਦੇ ਤੁਹਾਨੂੰ ਲੋੜ ਪੈ ਗਈ ਕੋਈ ਨਹੀਂ ਖੜਦਾ।
ਠੀਕ ਆ। ਜੇ ਤੁਹਾਨੂੰ ਸੋਸ਼ਲ ਮੀਡੀਆ ਪੈਸੇ ਦੇ ਰਿਹਾ, ਦੋ ਪੈਸੇ ਬਣ ਰਹੇ ਨੇ, ਤੁਹਾਡਾ ਕੋਈ ਰੁਜ਼ਗਾਰ ਚੱਲ ਰਿਹਾ ਜਿਵੇਂ ਮੇਰਾ ਚੱਲ ਰਿਹਾ, ਤਾਂ ਕਰੋ, ਕੰਮ ਹੈ। ਪਰ ਸਿਰਫ ਟਾਈਮ ਖਰਾਬ ਕਰ ਰਹੇ ਹੋਗੇ, ਉਹਦਾ ਕੋਈ ਫਾਇਦਾ ਨਹੀਂ। ਇਹ ਸੋਚੋ ਵੀ ਇੱਕ ਸਾਲ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰੀ ਜਾਓ ਤੇ ਤੁਹਾਨੂੰ ਪੈਸਾ ਕੋਈ ਨਾ ਬਣਦਾ, ਬੈਨੀਫਿਟ ਕੋਈ ਨਹੀਂ ਹੋ ਰਿਹਾ, ਸਿਰਫ ਨੁਕਸਾਨ ਹੋ ਰਿਹਾ, ਤਾਂ 2026 ਦੇ ਐਂਡ ਤੇ ਕਿੱਥੇ ਪਹੁੰਚੋਗੇ? ਇਨਸਟੈਡ ਜੇ ਫਿਟਨੈਸ ਵਾਲੇ ਕਿਸੇ ਕੋਚ ਨੂੰ ਫੋਲੋ ਕਰ ਰਹੇ ਹੋ, ਜੋ ਐਕਸਰਸਾਈਜ਼ ਉਹ ਕਹਿ ਰਿਹਾ ਉਹ ਕਰੋ। ਕੋਈ ਇਨਵੈਸਟਮੈਂਟ ਵਾਲੇ ਕੋਚ ਨੂੰ ਫੋਲੋ ਕਰ ਰਹੇ ਹੋ, ਜੋ ਗੱਲਾਂ ਕਹਿ ਰਿਹਾ ਕਰੋ। ਸਿਆਣੀਆਂ ਗੱਲਾਂ ਸੁਣੋ ਤਾਂ ਸੋਸ਼ਲ ਮੀਡੀਆ ਠੀਕ ਆ, ਪਰ ਕੰਮ ਲਈ ਕੁੱਟਣਾ ਤਾਂ ਤੁਹਾਨੂੰ ਜ਼ਿੰਦਗੀ 'ਚ ਉਹ ਪਿੱਛੇ ਲੈ, ਜੇ ਤੁਸੀਂ ਅੱਗੇ ਨਹੀਂ ਜਾ ਰਹੇ ਹੋ ਤੁਸੀਂ ਜ਼ਿੰਦਗੀ 'ਚ, ਤਾਂ ਤੁਸੀਂ ਪਿੱਛੇ ਜਾ ਰਹੇ ਹੋ। ਅਗਲੀ ਚੀਜ਼ ਬੜੀ ਇੰਟਰਸਟਿੰਗ ਹੈ ਨਾ, ਮੇਰੀ ਉਮਰ ਲੰਘ ਗਈ ਵਿਆਹ ਦੀ, ਮੇਰੀ ਉਮਰ ਹੋ ਰਹੀ ਹੈ ਵਿਆਹ ਦੀ, ਮੇਰਾ ਵਿਆਹ ਹੋ ਜਾਣਾ ਚਾਹੀਦਾ, ਘਰ ਦੇ ਪ੍ਰੈਸ਼ਰ ਪਾਉਂਦੇ ਨੇ, ਫਲਾਨਾ ਧਮਕਾ। ਕਿਸੇ ਨੇ ਕੋਈ ਉਮਰ ਨਹੀਂ ਲਿਖੀ ਹੋਈ ਵਿਆਹ ਦੀ ਕਦੇ, ਕੋਈ ਲੀਗਲ ਏਜ ਹੈ ਨਹੀਂ ਵੀ ਇੰਨੇ ਤੱਕ ਹੋ ਜਾਣਾ ਚਾਹੀਦਾ। ਆਪਦੇ ਪੈਰਾਂ 'ਤੇ ਹੋਵੋ, ਕੌਨਫੀਡੈਂਟ ਹੋਵੋ, ਕਲੈਰਿਟੀ ਲੈ ਕੇ ਆਓ ਲਾਈਫ 'ਚ, ਆਪਦਾ 5-7 ਸਾਲ 10 ਸਾਲ ਦਾ ਪਲਾਨ ਬਣਾਓ। ਜੇ ਪਲਾਨ ਹੀ ਇਹ ਹੈ ਵੀ ਕਿਸੇ ਨਾਲ ਵਿਆਹ ਹੋ ਕੇ ਪੱਕੇ ਹੋਣਾ, ਫਿਰ ਕੱਲ੍ਹ ਨੂੰ ਜ਼ਿੰਦਗੀ ਕਿੱਧਰ ਨੂੰ ਜਾਊਗੀ ਆਪ ਸੋਚੋ। ਇੰਡੀਪੈਂਡੈਂਟ ਹੋਵੋ, ਉੱਥੋਂ ਗੱਲ ਬਣੂਗੀ। ਅਗਲਾ ਇੱਕ ਜਮਾਂ ਹੀ ਯੂਜ਼ਲੈਸ ਕੰਮ, ਵੀਡੀਓ ਪਾਉਣੀ ਹੈ ਕੌਫੀ ਦਾ ਕੱਪ ਲੈ ਕੇ, ਕਦੇ ਟਿਮ ਹੋਰਟਨ ਦੀ, ਕਦੇ ਫਲਾਣੇ ਦੀ, ਕਦੇ ਧਮਕੇ ਦੀ। ਕੀ ਅਚੀਵ ਕਰਦੇ ਹੋ ਚੋਂ ਆਪਾਂ? ਜੇ ਤੁਸੀਂ ਇੱਕ ਮਹੀਨੇ 'ਚ $100 ਦੀ ਕੌਫੀ ਪੀ ਰਹੇ ਹੋ ਤਾਂ ਤੁਸੀਂ $1200 ਸਾਲ 'ਚ ਉਡਾਤਾ, ਜਿਹਦਾ ਕੋਈ ਪੁਆਇੰਟ ਨਹੀਂ। 200-300 ਦੀ ਚੱਲ ਮੈਂ ਮੰਨ ਲੈਂਦਾ ਵੀ ਚਲੋ ਫਿਰ ਵੀ ਤੁਹਾਡੇ ਤੋਂ ਅਵੋਇਡਿੰਗਲੀ ਅਨਅਵੋਇਡਿੰਗਲੀ ਤੁਹਾਨੂੰ ਪੀਣੀ ਪੈ ਜਾਣੀ ਕਿਤੇ, ਪਰ ਬਾਕੀ ਅਨਨੈਸੈਸਰੀ ਸਿਰਫ ਪਾਣੀ ਦੇ ਵਿੱਚ ਕੌਫੀ ਘੋਲ ਕੇ ਥੋੜ੍ਹਾ ਦੁੱਧ ਪਾਉਣ ਦੇ ਪੈਸੇ ਤੁਹਾਨੂੰ ਜਿਹੜਾ ਦੇ ਰਹੇ ਹਾਂ, ਜੇ ਤੁਹਾਡੀ ਅਫੋਰਡੇਬਿਲਟੀ ਨਹੀਂ ਬਣਦੀ ਤਾਂ ਉਹ ਨਾ ਕਰੋ। ਉਹੀ $800-900 ਆ ਜਿਹੜਾ, ਉਹ ਤੁਸੀਂ ਕਿਸੇ ਪਾਸੇ ਲਾ ਦਿਓ, ਉਹਦਾ ਸਿਉਣਾ ਹੀ ਖਰੀਦ ਲਓ ਜੇ ਹੋਰ ਨਹੀਂ ਕੁਛ। ਟਰੈਵਲਿੰਗ, ਮੈਂ ਫਲਾਨੀ ਜਗ੍ਹਾ ਜਾਣਾ, ਮੈਂ ਫਲਾਨੀ, ਕਿਤੇ ਦੂਰ ਜਾਣ ਦੀ ਲੋੜ ਨਹੀਂ ਟਰੈਵਲਿੰਗ ਜੇ ਹਜੇ ਤੁਹਾਡੀ ਸਟਾਰਟ ਆ ਲਾਈਫ ਦੀ। ਤੁਹਾਡੇ ਆਲੇ ਦੁਆਲੇ ਇੰਨਾ ਕੁਛ ਆ ਘੁੰਮਣ ਨੂੰ, ਆਪਦੇ ਨੇੜੇ ਦੇ ਪਾਰਕ 'ਚ ਜਾਓ, 10 ਕਿਲੋਮੀਟਰ ਕਰੋ ਐਵਰੀ ਵੀਕਐਂਡ, ਹਾਈਕ 'ਤੇ ਜਾਓ, 10-15 ਕਿਲੋਮੀਟਰ ਰਨਿੰਗ ਕਰੋ, ਬਹੁਤ ਕੁਛ ਆ ਤੁਹਾਡੇ ਸ਼ਹਿਰਾਂ ਪਿੰਡਾਂ ਦੇ ਵਿੱਚ ਹੀ ਦੇਖਣ ਨੂੰ। ਜਦੋਂ ਚਾਰ ਪੈਸੇ ਹੋ ਗਏ ਫਿਰ ਜਿੱਥੇ ਮਰਜ਼ੀ ਜਾਓ। ਪਰ ਜੇ ਸਟਾਰਟ ਹੈ ਸਟਰਗਲ ਦੀ ਤਾਂ ਬਾਹਰ ਭੱਜ ਕੇ ਇੰਸਟਾਗ੍ਰਾਮ 'ਤੇ ਵੀਡੀਓ ਪਾਉਣ ਦੀ ਬਜਾਏ ਆਪਣੀਆਂ ਲੋਕਲ ਚੀਜ਼ਾਂ ਲੱਭੋ, ਉੱਥੇ ਜਾ ਕੇ ਆਪਦੇ ਮਾਈਂਡ ਨੂੰ ਫਰੈਸ਼ ਕਰਨ ਦੇ ਪਰਪਸ ਨਾਲ ਐਕਸਰਸਾਈਜ਼ ਕਰੋ, ਵਾਕ ਕਰੋ, ਰਨਿੰਗ ਕਰੋ, ਸਾਈਕਲਿੰਗ ਕਰੋ, ਚੀਜ਼ਾਂ ਬਦਲਣਗੀਆਂ। ਹਸਲ ਕਲਚਰ, ਤੇਰਾ ਬਾਈ ਤਾਂ ਸੌਂਦਾ ਹੀ ਨਹੀਂ, ਤੇਰਾ ਬਾਈ ਤਾਂ ਸੌਂਦਾ ਹੀ ਨਹੀਂ, 7 ਦਿਨ ਕੰਮ ਕਰਦਾ, ਨੀਂਦ ਨੂੰਦ ਕਿੱਥੇ ਨਾ। ਸਲੀਪ ਜ਼ਰੂਰੀ ਹੈ, 12 ਘੰਟੇ ਜਾਂ 8 ਘੰਟੇ ਲਾ ਕੇ ਵੱਧ ਪੈਸੇ ਕਮਾਓ, ਨਾ ਕਿ 24-24 ਘੰਟੇ ਕੰਮ ਕਰਕੇ ਵੱਧ ਪੈਸੇ ਕਮਾਓ। ਜੇ ਹਜੇ ਨਹੀਂ ਕਮਾਏ ਜਾ ਰਹੇ ਤਾਂ ਬਾਕੀ ਜਿਹੜੇ 16 ਘੰਟੇ ਨੇ ਨਾ ਉਹ ਕੰਮ 'ਤੇ ਨਾ ਜਾਓ, ਉਹਦੇ 'ਚੋਂ ਸਕਿੱਲ ਡਿਵੈਲਪ ਕਰੋ ਜਿਹੜੀ ਲੇਟਰ ਔਨ ਤੁਹਾਨੂੰ ਉਹੀ 8-9 ਘੰਟਿਆਂ 'ਚ ਡਬਲ ਟ੍ਰਿਪਲ ਪੈਸੇ ਦੇਵੇ, ਫਿਰ ਜਾ ਕੇ ਗੱਲ ਬਣਨੀ ਹੈ। ਮੇਜਰ ਚੀਜ਼ਾਂ, ਐਕਸਪੈਂਸਿਵ ਵੈਡਿੰਗ, ਜੇ ਤੁਸੀਂ ਬਾਹਰ ਰਹਿੰਦੇ ਹੋ ਤਾਂ ਰਿਕੁਐਸਟ ਹੈ, ਹੁਣ ਤੁਸੀਂ ਇੰਨਾ ਕੁ ਲੋਕਾਂ ਨੂੰ ਦੇਖ ਲਿਆ, ਬਾਹਰਲਿਆਂ ਨੂੰ, ਗੋਰਿਆਂ ਨੂੰ ਦੇਖ ਲਿਆ, ਬਿਨਾਂ ਮਤਲਬ ਦੇ ਪੈਸੇ ਜੇ ਤੁਹਾਡਾ ਆਹ ਸਾਲ 'ਚ ਵਿਆਹ ਨਾ ਖਰਾਬ ਕਰਿਓ, ਪੈਸੇ ਸਾਂਭ ਲਓ, ਚੰਗਾ ਵਿਆਹ ਕਰੋ ਜਿਹ 'ਚ ਜਿਹੜੇ ਤੁਹਾਡੇ ਨੇੜੇ ਦੇ ਰਿਸ਼ਤੇਦਾਰ ਨੇ ਉਹ ਸਾਰਿਆਂ ਨਾਲ ਤੁਸੀਂ ਬਹਿ ਕੇ ਗੱਲ ਕਰ ਸਕੋ। ਇੱਕ ਖੁਸ਼ੀ ਜਿਹੜੀ ਪਿੰਡਾਂ ਦੇ ਵਿਆਹਾਂ 'ਚ ਪੁਰਾਣੀ ਹੁੰਦੀ ਸੀ ਉਵੇਂ ਤੁਸੀਂ ਉਹਨੂੰ ਇੰਜੋਏ ਕਰ ਸਕੋ ਵਿਆਹ ਨੂੰ, ਨਾ ਕਿ ਇੱਕ ਬਹੁਤ ਵੱਡਾ ਫੰਕਸ਼ਨ ਹੋ ਜੇ ਪਰ ਮਿਲਿਆ ਕਿਸੇ ਨੂੰ ਗਿਆ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਬਾਕੀ ਸੋਸ਼ਲ ਮੀਡੀਆ 'ਤੇ ਬਹੁਤ ਚੀਜ਼ਾਂ ਦਿਖਦੀਆਂ ਜਿਹੜੀਆਂ ਸੱਚੀਆਂ ਨਹੀਂ ਹੁੰਦੀਆਂ, ਉਹਦੇ ਮਗਰ ਨਾ ਪਾਓ ਉਹਨਾਂ ਚੀਜ਼ਾਂ ਦੇ, ਰਿਲੈਕਸ ਹੋਵੋ, ਇੰਜੋਏ ਕਰੋ ਆਪਦੀ ਲਾਈਫ। 2026 ਦੇ ਐਂਡ ਤੱਕ ਤੁਸੀਂ ਕੀ ਅਚੀਵ ਕਰਨੀਆਂ ਤਿੰਨ ਚੀਜ਼ਾਂ, ਉਹ ਜ਼ਰੂਰ ਥੱਲੇ ਕਮੈਂਟਾਂ 'ਚ ਲਿਖਿਓ।